ਬਾਈ ਜੀ, ਉਹਨਾਂ ਨੂੰ ਇੱਥੇ ਸੱਦ ਕੇ ਮੇਨ ਸ਼ੋਅ ਕਰਾਉਣ ਦਾ ਮਕਸਦ ਸਾਡਾ ਇਹ ਸੀ ਕਿਉਂਕਿ ਤਰਸੇਮ ਜੱਸੜ ਬਾਈ ਇਸ ਟਾਈਮ ਪੂਰੇ ਆਸਟ੍ਰੇਲੀਆ ਟੂਰ 'ਤੇ ਅਤੇ ਉਹਦੇ ਨਾਲ ਨਾਲ ਨਿਊਜ਼ੀਲੈਂਡ ਟੂਰ 'ਤੇ ਹੋਏ ਸੀ। ਉਹਨਾਂ ਦਾ ਹਰ ਸ਼ੋਅ ਬੁੱਕ ਜਾ ਰਿਹਾ। ਆਪਾਂ ਵੇਖ ਰਹੇ ਹਾਂ ਬ੍ਰਿਸਬੇਨ ਦਾ ਹੁਣੇ ਰੀਸੈਂਟਲੀ ਗਿਆ, ਮੈਲਬਨ, ਕਿਤੇ ਵੀ ਵੇਖ ਲਓ, ਠੀਕ ਹੈ। ਬਟ ਸਾਨੂੰ ਜਿਹੜੀ ਕਮੀ ਲੱਗ ਰਹੀ ਸੀ canberra ਦੇ ਸ਼ੋਅ ਦੀ, ਕਿਉਂਕਿ canberra ਮੈਨੂੰ ਲੱਗਦਾ ਆਪਣੇ ਕੁੱਲ ਮਿਲਾ ਕੇ ਦਸ ਕੁ ਹਜ਼ਾਰ ਪੰਜਾਬੀ ਨੇ ਹਜੇ, ਅਤੇ ਇਸ ਸ਼ੋਅ ਨੂੰ ਕੋਈ ਮੈਲਬਨ ਇੱਥੇ canberra 'ਚ ਕਰਾਉਣ ਹਜੇ ਸੋਚ ਨਹੀਂ ਸੀ ਰਿਹਾ। ਇੱਕ ਦਿਨ ਵੈਸੇ ਹੀ ਅਸੀਂ ਸਾਰੀ ਟੀਮ, ਜਿਵੇਂ ਲਾਡੀ ਦੱਸ ਕੇ ਗਿਆ ਤੁਹਾਨੂੰ, ਲਾਡੀ ਸੀ, ਜੱਸਾ, ਮੈਂ, ਵਿੱਕੀ, ਸੰਦੀਪ ਬਾਈ ਹੁਣੀ, ਨਵਦੀਪ ਸਿੰਘ ਅਤੇ ਨਾਲ ਸਾਡੇ ਸੀ ਜਸਵਿੰਦਰ ਸਿੰਘ ਮਾਨ। ਅਸੀਂ ਇੱਕ ਦਿਨ ਬੈਠੇ ਬਸ ਵੈਸੇ ਗੱਲਾਂ ਚੱਲਦੀਆਂ ਪਈਆਂ ਸੀ ਸ਼ੋਅ ਬਾਰੇ, ਅਤੇ ਸਾਨੂੰ ਇਹ ਬੂਟਾ ਲਾਉਣ ਵਾਲੇ ਨੇ ਜਸਵਿੰਦਰ ਸਿੰਘ ਮਾਨ ਜੀ ਅਗਮ ਗਰੁੱਪ ਤੋਂ। ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਇਹ ਚੀਜ਼ ਇੱਥੇ ਕਿਉਂ ਨਹੀਂ ਕਰਦੇ, ਕਿਉਂਕਿ ਉਹ ਸ਼ੁਰੂ ਤੋਂ ਹੀ ਸ਼ੋਆਂ ਨੂੰ ਬਹੁਤ ਪ੍ਰਮੋਟ ਕਰਦੇ ਨੇ ਅਤੇ ਉਹ ਖੁਦ ਵੀ ਸ਼ੋਅ ਹੀ ਕਰਾਉਂਦੇ ਨੇ ਸਿਡਨੀ 'ਚ। ਅਤੇ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਇੱਥੇ ਕਿਉਂ ਨਹੀਂ ਟਰਾਈ ਕਰਦੇ। ਫਿਰ ਸਾਡੀ ਗੱਲ ਚੱਲੀ ਅਤੇ ਲਾਡੀ ਨੇ ਸਾਰੀ ਗ ਅੱਗੇ ਗੱਲਬਾਤ ਕੀਤੀ ਉਹਨਾਂ ਨਾਲ, ਫਿਰ ਲਾਡੀ ਨੇ ਸਾਡੇ ਨਾਲ ਗੱਲ ਸਾਂਝੀ ਕੀਤੀ ਵੀ ਆਪਾਂ ਕਿਉਂ ਨਾ ਇਹ ਸ਼ੋਅ ਕਰਾਈਏ। ਫਿਰ ਸਾਨੂੰ ਲਾਡੀ ਦੀ ਗੱਲ ਸਹੀ ਵੀ ਲੱਗੀ, ਇਸ ਕਰਕੇ ਬਸ ਅਸੀਂ ਇਹ ਸ਼ੋਅ ਕਰਾ ਰਹੇ ਹਾਂ।